ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਰਾਜਨੀਤੀ ਬਾਰੇ। ਪਿਛਲੇ ਦਿਨਾਂ ਤੋਂ ਪੰਜਾਬ ਦੇ ਵਿੱਚ ਸਾਰੇ ਲੋਕਾਂ ਨੂੰ ਲੱਗ ਰਿਹਾ ਕਿ ਕਿਸਾਨੀ ਵੱਡੇ ਪੱਧਰ ਤੇ ਚੁੱਪ ਹੋਈ ਹੋਈ ਹੈ। ਇਸ ਦਾ ਕੀ ਕਾਰਨ ਹੋ ਸਕਦਾ ਹੈ? ਕੀ ਕਿਸਾਨੀ ਦੀਆਂ ਮੰਗਾਂ ਪੂਰਨ ਰੂਪ ਵਿੱਚ ਮੰਨੀਆਂ ਗਈਆਂ? ਕੀ ਕਿਸਾਨੀ ਨੇ ਆਪਣੀਆਂ ਮੰਗਾਂ ਨੂੰ ਛੱਡ ਦਿੱਤਾ? ਕੀ ਕਿਸਾਨੀ ਹੁਣ ਕੇਂਦਰ ਸਰਕਾਰ ਨਾਲ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਵਧੂਗੀ? ਕੀ ਕਿਸਾਨੀ ਰਾਜ ਸਰਕਾਰ ਦੇ ਨਾਲ ਦਸਤ ਪੰਜਾ ਲਊਗੀ? ਜਾਂ ਇੱਕ ਨਵਾਂ ਮੁੱਦਾ ਜਿਹੜਾ ਉੱਭਰ ਕੇ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਇਆ ਹੈ, ਜ਼ਮੀਨ ਨੂੰ ਅਕਵਾਇਰ ਕਰਨ ਦਾ, ਕੀ ਅੱਜ ਕਿਸਾਨੀ ਦਾ ਉਹ ਮੁੱਦਾ ਬਣੂਗਾ? ਇਹਨਾਂ ਸਾਰਿਆਂ ਦੇ ਵਿੱਚੋਂ ਮੁੱਦਾ ਕੋਈ ਵੀ ਹੋਵੇ, ਪਰ ਫਿਰ ਵੀ ਇਹਨਾਂ ਸਾਰਿਆਂ ਤੇ ਕਿਤੇ ਨਾ ਕਿਤੇ ਰਾਜਨੀਤੀ ਸੁਲਗਦੀ ਜ਼ਰੂਰ ਆ ਰਹੀ ਹੈ। ਪੰਜਾਬ ਦੇ ਵਿੱਚ ਮੁੱਖ ਤੌਰ ਤੇ ਵਿਰੋਧੀ ਪਾਰਟੀ ਹੈ ਜਿਹੜੀ ਉਹ ਕਾਂਗਰਸ ਹੈ, ਪਰ ਕਾਂਗਰਸ ਜ਼ਮੀਨ ਨੂੰ ਅਕਵਾਇਰ ਕਰਨ ਵਾਲੇ ਮੁੱਦੇ ਤੇ ਕਾਫੀ ਹੱਦ ਤੱਕ ਚੁੱਪ ਧਾਰੀ ਬੈਠੀ ਹੈ, ਜਾਂ ਇਹ ਕਿਹਾ ਜਾਵੇ ਕਿ ਉਸ ਪੱਧਰ ਤੇ ਵਿਰੋਧ ਦੇਖਣ ਨੂੰ ਨਜ਼ਰ ਨਹੀਂ ਆ ਰਿਹਾ ਜਿਸ ਕਿਸਮ ਦਾ ਕਿਸਾਨਾਂ ਦੇ ਮਨ ਦੇ ਵਿੱਚ ਇਸ ਸੰਬੰਧੀ ਵਿਰੋਧ ਕਿਤੇ ਨਾ ਕਿਤੇ ਦਬਿਆ ਪਿਆ ਹੋਇਆ ਹੈ। ਹੁਣ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਪਣੇ ਆਪ ਨੂੰ ਫੇਰ ਸੁਰਜੀਤ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ sukhbir singh badal ਇੱਕ ਵਾਰੀ ਫਿਰ ਕੋਸ਼ਿਸ਼ ਕਰ ਰਹੇ ਹੈ, ਜਿੱਥੇ ਇੱਕ ਪਾਸੇ ਉਹਨਾਂ ਨੂੰ ਦੋ ਲੜਾਈਆਂ ਲੜਨੀਆਂ ਪੈ ਰਹੀਆਂ। ਪਹਿਲੀ ਲੜਾਈ ਆਪਣੇ ਵਿਰੋਧੀਆਂ ਨਾਲ, ਜੋ ਲਗਾਤਾਰ ਅਲੱਗ ਤੋਂ VOTING ਬਣਾ ਕੇ ਨਵਾਂ ਪ੍ਰਧਾਨ ਚੁਣ ਕੇ sukhbir badal ਨੂੰ ਪਰੰਪਰਾਵਾਦੀ ਪ੍ਰਧਾਨਗੀ ਤੋਂ ਲਾਂਭੇ ਕਰਨਾ ਚਾਹੁੰਦੇ ਹੈ, ਤੇ ਇਹਦੇ ਨਾਲ ਹੀ ਜੁੜੀ ਹੋਈ ਦੂਸਰੀ ਚੁਣੌਤੀ ਉਹ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲਗਾਤਾਰ ਕਦੇ ਜਥੇਦਾਰ ਸਾਹਿਬਾਨ ਨੂੰ ਲੈ ਕੇ, ਕਦੇ ਪੰਜ ਸਿੰਘ ਸਾਹਿਬਾਨ ਨੂੰ ਲੈ ਕੇ ਅਤੇ ਕਦੇ ਸਿੰਘ ਸਾਹਿਬਾਨ ਦੇ ਕੋਰਟ ਵਿੱਚ ਚਲੇ ਜਾਣ ਨੂੰ ਲੈ ਕੇ ਸਮੱਸਿਆਵਾਂ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਹੀਆਂ। ਤੇ ਇਸ ਦੇ ਨਾਲ ਹੀ ਵੱਡੀ ਗੱਲ majithia ਦੀ ਗ੍ਰਿਫਤਾਰੀ ਨੂੰ ਲੈ ਕੇ ਵੀ ਚੱਲ ਰਹੀ ਹੈ। majithia akali dal ਦਾ ਮਾਝੇ ਦਾ ਬਹੁਤ ਵੱਡਾ ਲੀਡਰ ਹੈ, ਬਹੁਤ ਵੱਡਾ ਨਾਂ ਹੈ। ਉਹਨਾਂ ਦੇ ਨਾਲ ਲੰਬੇ ਸਮੇਂ ਤੋਂ ਕੰਟਰੋਵਰਸੀ ਚੱਲੀ ਆ ਰਹੀ ਹੈ। ਕਦੇ ਉਹਨਾਂ ਦਾ ਨਾਂ ਚਿੱਟੇ ਦੇ ਨਾਲ ਤੇ ਕਦੇ ਉਹਨਾਂ ਦਾ ਆਮਦਨੀ ਤੋਂ ਵੱਧ ਜਾਂ ਸਰੋਤਾਂ ਵਿੱਚ ਨਾਂ ਡਿਕਲੇਅਰ ਕੀਤਾ ਜਾਣ ਵਾਲਾ ਧਨ ਨੂੰ ਲੈ ਕੇ ਚਰਚਾ ਦੇ ਵਿੱਚ ਲਗਾਤਾਰ ਗੂੰਜਦਾ ਰਿਹਾ। ਇਸ ਸਾਰੇ ਦੇ ਵਿੱਚ ਜੋ ਸਭ ਤੋਂ ਵੱਡੀ ਚੁਣੌਤੀ akali dal ਵਾਸਤੇ ਆਪਣੇ ਆਪ ਨੂੰ ਮੁੜ ਸੁਰਜੀਤ ਕਰਨ ਦੀ ਹੈ। akali dal ਦੇ ਵਰਕਰਾਂ ਨੂੰ ਜਿੱਥੇ ਇੱਕ ਪਾਸੇ aap ਆਦਮੀ ਪਾਰਟੀ ਵੱਲੋਂ ਚੋਗਾ ਪਾਇਆ ਜਾ ਰਿਹਾ ਹੈ, ਉੱਥੇ ਵੱਡੀ ਪੱਧਰ ਤੇ ਭਾਰਤੀ ਜਨਤਾ ਪਾਰਟੀ akali dal ਦੇ ਵਰਕਰਾਂ ਨੂੰ ਆਪਣੇ ਵੱਲ ਲਿਜਾਣ ਅਤੇ ਆਪਣੀ ਸ਼ਾਖ ਨੂੰ ਮਜ਼ਬੂਤ ਕਰਨ ਦੇ ਵਿੱਚ ਕੋਈ ਕੋਰ ਕਸਰ ਬਾਕੀ ਨਹੀਂ ਛੱਡ ਰਹੀ। ਪਰ akali dal ਕੋਲੇ ਹੁਣ ਇੱਕ ਆਸ ਦੀ ਚਿਣਗ ਜਾਗੀ ਹੈ, ਜਿਹਨੂੰ ਲੈ ਕੇ akali dal ਨੂੰ ਲੱਗਦਾ ਹੈ ਕਿ ਮੈਂ ਆਪਣੀ ਪਰੰਪਰਾਵਾਦੀ ਰਾਜਨੀਤੀ, ਜਿਸ ਰਾਜਨੀਤੀ ਦੇ ਵਿੱਚ akali dal ਤੇ ਕਿਸਾਨੀ ਦੋਨੇ ਪੈਰ ਜੋੜ ਕੇ, ਮੋਢਾ ਜੋੜ ਕੇ ਚੱਲਦੇ ਸੀ, ਉਸ ਨੂੰ ਸ਼ਾਇਦ ਸੁਰਜੀਤ ਕਰਨ ਦੇ ਵਿੱਚ ਇੱਕ ਵਾਰ ਫਿਰ ਕਾਮਯਾਬ ਹੋਵਾਂ। ਉਸ ਦੇ ਪਿੱਛੇ ਜ਼ਾਹਰਾ ਤੌਰ ਤੇ ਕਾਰਨ ਵੀ ਹੈ। akali dal ਇੱਕ ਸਮੇਂ ਤੇ ਜਦੋਂ ਪੰਜਾਬ ਪਾਰਟੀ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਸ ਨੇ ਪੰਥ ਕਹੇ ਜਾਣ ਵਾਲੇ ਏਜੰਡੇ ਨੂੰ ਸ਼ਾਇਦ ਕਿਧਰੇ ਛੱਡ ਦਿੱਤਾ ਸੀ। ਇੱਕ ਸਮਾਂ ਸੀ ਅੱਜ ਤੋਂ ਕੁਝ ਦਹਾਕੇ ਪਹਿਲਾਂ, ਜਦੋਂ ਅਕਾਲੀ ਦਲ ਦੇ ਬੁਲਾਰੇ, ਅਕਾਲੀ ਦਲ ਦੇ ਜਥੇਦਾਰ ਜਾਂ ਅਕਾਲੀ ਦਲ ਦੇ ਭਾਈਵਾਲ ਉਹ ਵਿਅਕਤੀ ਹੁੰਦੇ ਸੀ ਜਿਹੜੇ ਅੰਮ੍ਰਿਤਧਾਰੀ ਪੂਰਨ ਗੁਰਸਿੱਖ ਜਾਂ ਸਿੱਖੀ ਦੇ ਨਾਲ ਜੁੜੇ ਹੋਏ ਵਿਅਕਤੀ ਸੀ। ਤਾਂ ਹੌਲੀ-ਹੌਲੀ ਸਮੇਂ ਦੀ ਚਾਲ ਬਦਲੀ, ਇੱਕਦਮ ਅਕਾਲੀ ਦਲ ਵਿੱਚ ਨਵੇਂ ਬੰਦੇ ਆਏ ਤੇ ਨਵੇਂ ਬੰਦੇ ਆਉਣ ਦੇ ਨਾਲ ਜਿਨ੍ਹਾਂ ਨੂੰ ਪੰਥਕ ਕਿਹਾ ਜਾਣ ਵਾਲਾ ਸੀ, ਜਿਹੜੇ ਸਿੱਧੇ ਤੌਰ ਤੇ ਮਨੋਂ ਜਾਂ ਤਨੋਂ ਅਕਾਲੀ ਦਲ ਨਾਲ ਪਰੰਪਰਾਵਾਦੀ ਤੌਰ ਤੇ ਜੁੜੇ ਹੋਏ ਸੀ, ਉਹ ਲੋਕ ਪਾਸੇ ਹੋ ਗਏ। ਉਹਨਾਂ ਲੋਕਾਂ ਦੇ ਪਾਸੇ ਹੋਣ ਨਾਲ ਕਿਤੇ ਨਾ ਕਿਤੇ ਕੇਂਦਰ ਦੀ ਰਾਜਨੀਤੀ ਨੂੰ ਲੈ ਕੇ ਜਾਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਭਾਈਵਾਲੀ ਨੂੰ ਲੈ ਕੇ ਜਿਹੜੇ ਕਿਸਾਨ ਹੈ, ਉਹ ਵੀ ਪਿਛਲੇ ਵੱਡੇ ਮੋਰਚੇ ਦੇ ਦੌਰਾਨ ਅਕਾਲੀ ਦਲ ਤੋਂ ਕਾਫੀ ਦੂਰ ਚਲੇ ਗਏ ਸੀ। ਹੁਣ ਅੱਜ ਕਿਸਾਨ ਹੈ ਜਿਹੜਾ, ਜਾਂ ਤਾਂ ਉਹ ਆਪਣੀ ਜੀਰੀ ਦੇ ਵਿੱਚ ਬਿਜ਼ੀ ਹੈ ਜਾਂ ਪਿਛਲੇ ਦਿਨਾਂ ਦੀਆਂ ਉਹਨਾਂ ਦੀਆਂ ਜੋ ਨੈਸ਼ਨਲ ਲੈਵਲ ਦਾ ਧਰਨਾ ਲੱਗਿਆ ਸੀ ਜਾਂ ਖੇਤਰੀ ਲੈਵਲ ਦੇ ਹਰਿਆਣੇ ਦੇ ਬਾਰਡਰ ਤੇ ਦੋ ਧਰਨੇ ਲੱਗੇ ਸੀ, ਉਹਨਾਂ ਤੋਂ ਬਿਨਾਂ ਸ਼ਾਇਦ ਉਹ ਕੋਈ ਵੱਡਾ ਐਕਟ ਨਹੀਂ ਕਰ ਸਕਿਆ, ਜਿਸ ਕਰਕੇ ਹਲੇ ਉਹ ਆਪਣੀ ਜ਼ਮੀਨ ਤਲਾਸ਼ਣ ਦੇ ਵਿੱਚ, ਆਪਣੀ ਪੁਨਰ ਸਫਬੰਦੀ ਕਰਨ ਦੇ ਵਿੱਚ ਲੱਗੇ ਹੋਏ ਹੈ। ਇਸ ਕਿਸਮ ਵਿੱਚ ਖਾਲੀ ਮੈਦਾਨ ਨੂੰ ਦੇਖਦੇ ਹੋਏ ਅਕਾਲੀ ਦਲ ਇੱਕ ਵਾਰੀ ਫੇਰ ਜ਼ਮੀਨ ਅਕਵਾਇਰ ਕਰਨ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ ਕੁੱਦਣ ਦੀ ਤਿਆਰੀ ਦੇ ਵਿੱਚ ਹੈ, ਕਿਉਂਕਿ ਇਹ ਇੱਕ ਮੁੱਦਾ ਐਸਾ ਹੈ ਜਿਹੜਾ ਇੱਕਦਮ ਅਕਾਲੀ ਦਲ ਦੇ ਹੱਥ ਵਿੱਚ ਆਉਣ ਵਾਲੀ ਚੀਜ਼ ਹੈ। ਹੁਣ ਅੱਗੇ ਇਹ ਫੈਸਲਾ ਅਕਾਲੀ ਵਰਕਰਾਂ ਦੇ ਉੱਪਰ ਜਾਂ ਕਿਸਾਨੀ ਉਹਨਾਂ ਨੂੰ ਕਿੰਨਾ ਸਪੇਸ ਦਿੰਦੀ ਹੈ ਜਾਂ ਕੀ ਕਿਸਾਨੀ ਉਹਨਾਂ ਤੇ ਫਿਰ ਭਰੋਸਾ ਕਰ ਸਕਦੀ ਹੈ, ਇਸ ਗੱਲ ਤੇ ਟਿਕਿਆ ਹੋਇਆ ਹੈ। ਕਿਉਂਕਿ ਇਹ ਮੁੱਦਾ ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਸੁਲਗ ਰਿਹਾ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਜਦੋਂ ਆਮ ਗੱਲ ਕਰਦੇ ਹੈ ਤਾਂ ਉਹ ਸਰਕਾਰ ਦੁਆਰਾ ਦਿੱਤੇ ਜਾਣ ਵਾਲੇ ਜੋ ਵੀ ਉਹਨਾਂ ਨੂੰ ਜ਼ਮੀਨ ਦੇ ਇਵਜ ਵੱਲੋਂ ਲਾਭ ਹੈ, ਉਹਨਾਂ ਨੂੰ ਲੈ ਕੇ ਸਹਿਮਤ ਨਜ਼ਰ ਨਹੀਂ ਆ ਰਹੇ। ਉਹ ਐਡੇ ਸੌਖੇ ਤਰੀਕੇ ਨਾਲ ਆਪਣੀ ਕੰਸੈਂਟ ਜ਼ਮੀਨ ਖਰੀਦਣ ਲਈ ਦੇਣ ਨੂੰ ਤਿਆਰ ਨਹੀਂ ਹੈ। ਜ਼ਮੀਨ ਵੀ ਥੋੜੀ ਨਹੀਂ ਹੈ, 40,000 ਏਕੜ ਬਹੁਤ ਵੱਡਾ ਚੰਕ ਹੁੰਦਾ ਹੈ। ਉਸ ਨੂੰ ਲੈ ਕੇ ਡਿਵੈਲਪਮੈਂਟ ਕਿਵੇਂ ਹੋਊਗੀ, ਇੰਨੇ ਖਰੀਦਦਾਰ ਕਿੱਥੋਂ ਹੋਣਗੇ, ਪੰਜਾਬ ਦੇ ਵਿੱਚ ਕਿਹੜੇ ਲੋਕ ਹੈ ਜਿਹੜੇ ਇਸ ਗੱਲ ਦੀ ਉਡੀਕ ਕਰ ਰਹੇ ਆ ਕਿ ਅਸੀਂ ਝਟਪਟ ਜ਼ਮੀਨ ਖਰੀਦੀਏ, ਇਹ ਬਹੁਤ ਸਾਰੇ ਸਵਾਲ ਇੱਕ ਪਾਸੇ ਕਿਸਾਨਾਂ ਦੇ ਮਨ ਦੇ ਵਿੱਚ ਚੱਲ ਰਹੇ ਹੈ। ਦੂਸਰੇ ਪਾਸੇ ਜ਼ਮੀਨ ਦੀ ਕੰਪਨਸੇਸ਼ਨ ਹੈ ਜਿਹੜੀ 30,000 ਰੁਪਏ, ਉਸ ਨੂੰ ਲੈ ਕੇ ਵੀ ਪ੍ਰਸ਼ਨ ਉੱਠ ਰਹੇ ਹੈ। ਤਾਂ ਕਿਧਰੇ ਨਾ ਕਿਧਰੇ ਇਹ ਲੱਗਦਾ ਹੈ ਕਿ ਇਸ ਸਾਰੀ ਗੱਲ ਤੇ ਸਾਰੇ ਕਿਸਾਨਾਂ ਨੂੰ ਸੰਗਠਿਤ ਕੀਤਾ ਜਾ ਸਕਦਾ ਹੈ, ਰਾਜਨੀਤਿਕ ਤੌਰ ਤੇ ਇੱਕ ਵਾਰੀ ਫਿਰ ਆਪਣੀ ਡੁੱਬੀ ਹੋਈ ਸ਼ਾਖ ਨੂੰ ਦੁਬਾਰਾ ਹਾਸਲ ਕੀਤਾ ਜਾ ਸਕਦਾ ਹੈ। ਹੁਣ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਕਿ ਜੇ sukhbir badal ਤੇ ਅਕਾਲੀ ਦਲ ਇਸ ਰਾਜਨੀਤੀ ਨੂੰ ਲੈ ਕੇ ਪੰਜਾਬ ਦੇ ਵਿੱਚ ਅੱਗੇ ਜਾਂਦੇ ਹੈ ਤਾਂ ਕੀ ਉਹ ਖੇਤਰੀ ਪਾਰਟੀ ਦੇ ਤੌਰ ਤੇ, ਕਿਸਾਨਾਂ ਦੇ ਮਸੀਹੇ ਦੇ ਤੌਰ ਤੇ ਜਾਂ ਕਿਸਾਨਾਂ ਨੂੰ ਬਚਾਉਣ ਵਾਲਾ ਏਜੰਡਾ ਜੋ ਕਿਸੇ ਸਮੇਂ ਸਰਦਾਰ parkash singh badal ਲੈ ਕੇ ਚੱਲਦੇ ਸੀ ਜਾਂ ਹਰਿਆਣੇ ਦੇ ਵਿੱਚ ਚੌਟਾਲੇ ਲੈ ਕੇ ਚੱਲਦੇ ਸੀ, ਜਾਂ ਬਾਕੀ ਪ੍ਰਦੇਸ਼ਾਂ ਦੇ ਵਿੱਚ ਚੌਧਰੀ ਚਰਨ ਸਿੰਘ ਲੈ ਕੇ ਚੱਲਦੇ ਸੀ, ਕੀ ਉਸ ਏਜੰਡੇ ਨੂੰ ਲੈ ਕੇ ਪੰਜਾਬ ਦੀ ਕਿਸਾਨੀ ਨੂੰ ਲਾਮਬੰਦ ਕਰ ਸਕਦੇ ਆ? ਕੀ ਪੰਜਾਬ ਦੇ ਕਿਸਾਨ ਇਹਨਾਂ ਤੇ ਫਿਰ ਯਕੀਨ ਕਰਨਗੇ? ਕੀ ਕਿਸਾਨੀ ਇੱਕ ਵਾਰੀ ਫਿਰ ਇਹਨਾਂ ਨਾਲ ਮੋਢਾ ਜੋੜ ਕੇ ਤੁਰੂਗੀ? ਕਿਧਰੇ ਇਹ ਤਾਂ ਨਹੀਂ ਕਿ ਕਿਸਾਨੀ ਹੁਣ ਆਪ ਬਹੁਤ ਐਜੂਕੇਟਡ ਹੋ ਚੁੱਕੀ ਹੈ, ਉਹ ਇਸ ਕਿਸਮ ਦੇ ਰਾਜਨੀਤਿਕ ਪੈਂਤੜੇਬਾਜ਼ੀ ਦਾ ਹਿੱਸਾ ਨਹੀਂ ਬਣੂਗੀ? ਇਹ ਆਉਣ ਵਾਲੇ ਸਮੇਂ ਦੀਆਂ ਗੱਲਾਂ ਹੈ, ਵਿਚਾਰ ਦੀਆਂ ਗੱਲਾਂ ਹੈ, ਤਾਂ ਕਿ ਭਵਿੱਖ ਦੀ ਰਾਜਨੀਤੀ ਹੈ ਜਿਹੜੀ 2027 ਦੀ, ਉਹ ਇਹੋ ਜਿਹੇ ਮੁੱਦਿਆਂ ਦੇ ਆਲੇ ਦੁਆਲੇ ਜ਼ਰੂਰ ਘੁੰਮਦੀ ਨਜ਼ਰ ਆਊਗੀ। ਧੰਨਵਾਦ।